ਲੰਘ ਚੱਲਾ ਚੇਤ ਵੇ, ਨਾ ਦੱਸੀਂ ਕਿਤੇ ਭੇਤ, ਨਹੀਂ ਤੇ ਮੇਰਿਆਂ ਚਾਵਾਂ ਨੂੰ ਜਿੰਦੇ ਲਾ ਦੇਣਗੇ ਵੇ, ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ ਵੇ, ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ। ਉਹ ਅੱਗਿਓਂ ਕਹਿੰਦਾ, ਆਇਆ ਹਾੜ ਜੇਠ ਬੈਠ ਟਾਹਲੀਆਂ ਦੇ ਹੇਠ, ਨਹੀਂ ਤੇ ਸੋਹਲ ਜਿਹੇ ਗੁਲਾਬੀ ਪੱਬ ਸਾੜ ਲਵੇਂਗੀ। ਆਇਆ ਹਾੜ ਜੇਠ ਬੈਠ ਟਾਹਲੀਆਂ ਦੇ ਹੇਠ, ਨਹੀਂ ਤੇ ਸੋਹਲ ਜਿਹੇ ਗੁਲਾਬੀ ਪੱਬ ਸਾੜ ਲਵੇਂਗੀ ਨੀ, ਉੱਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ ਨੀ, ਉੱਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ। ਵਰੇ ਭਾਦੋਂ ਸਾਉਣ ਮੈਨੂੰ ਖਾਬ ਤੇਰੇ ਆਉਣ, ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ। ਵਰੇ ਭਾਦੋਂ ਸਾਉਣ ਮੈਨੂੰ ਖਾਬ ਤੇਰੇ ਆਉਣ, ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ, ਖੁੱਲ੍ਹੇ ਗਲੇ ਦੇ ਬਟਣ ਦਿਸੇ ਕਾਲੀ ਗਾਨੀ ਵੇ, ਖੁੱਲ੍ਹੇ ਗਲੇ।
ਬਿਊਟੀਫੁਲ।
ਲੰਘ ਜਾਣਾ ਅੱਸੂ ਦੇਖੀਂ ਸਾਰਾ ਜੱਗ ਹੱਸੂ, ਕੁਝ ਸੋਚ ਲੈ ਏਦਾਂ ਈ ਰੁੱਤਾਂ ਲੰਘ ਜਾਣੀਆਂ। ਲੰਘ ਜਾਣਾ ਅੱਸੂ ਦੇਖੀਂ ਸਾਰਾ ਜੱਗ ਹੱਸੂ, ਕੁਝ ਸੋਚ ਲੈ ਏਦਾਂ ਈ ਰੁੱਤਾਂ ਲੰਘ ਜਾਣੀਆਂ ਵੇ, ਕਿਸੇ ਕੀਲੀ ਤੇ ਪਰਾਂਦੀਆਂ ਵੀ ਟੰਗ ਜਾਣੀਆਂ ਵੇ, ਕਿਤੇ ਕੀਲੀ ਤੇ। ਕੱਢੀਂ ਨਾ ਵੇ ਗਾਲ੍ਹ, ਸੱਚਾ ਰੱਬ ਸਾਡੇ ਨਾਲ, ਗੱਲ ਤੋਰਾਂਗੀ ਅੰਮੀ ਦੇ ਨਾਲ ਕੱਤਕਾਂ ਨੂੰ। ਕੱਢੀਂ ਨਾ ਵੇ ਗਾਲ੍ਹ, ਸੱਚਾ ਰੱਬ ਸਾਡੇ ਨਾਲ, ਗੱਲ ਤੋਰਾਂਗੀ ਅੰਮੀ ਦੇ ਨਾਲ ਕੱਤਕਾਂ ਨੂੰ। ਹਾਲੇ ਚੋਗਾ ਪਾਵਾਂ ਝੀਲ ਉੱਤੇ ਬੱਤਕਾਂ ਨੂੰ, ਹਾਲੇ ਚੋਗਾ ਪਾਵਾਂ। ਮੱਘਰ ਤੇ ਪੋਹ ਦੇਖੀਂ ਟੁੱਟੇ ਨਾ ਇਹ ਮੋਹ, ਇਸ ਰੁੱਤੇ ਤਾਂ ਹਵਾਵਾਂ ਪੱਤੇ ਝਾੜ ਦਿੰਦੀਆਂ। ਮੱਘਰ ਤੇ ਪੋਹ ਦੇਖੀਂ ਟੁੱਟੇ ਨਾ ਇਹ ਮੋਹ, ਇਸ ਰੁੱਤੇ ਤਾਂ ਹਵਾਵਾਂ ਪੱਤੇ ਝਾੜ ਦਿੰਦੀਆਂ ਨੇ, ਸੁੱਕੇ ਪੱਤੇ ਨੂੰ ਤਾਂ ਤੀਲੀਆਂ ਵੀ ਸਾੜ ਦਿੰਦੀਆਂ ਨੇ, ਸੁੱਕੇ ਪੱਤੇ ਨੂੰ। ਚੜ੍ਹ ਗਿਆ ਮਾਘ ਹਰੇ ਭਰੇ ਹੋ ਗਏ ਬਾਗ, ਦੇਖੀਂ ਦੇਖੀਂ ਚੰਨਾ ਰੌਣਕਾਂ ਵੀ ਫੱਗਣ ਦੀਆਂ। ਚੜ੍ਹ ਗਿਆ ਮਾਘ ਹਰੇ ਭਰੇ ਹੋ ਗਏ ਬਾਗ, ਦੇਖੀਂ ਦੇਖੀਂ ਚੰਨਾ ਰੌਣਕਾਂ ਵੀ ਫੱਗਣ ਦੀਆਂ ਜੀ, ਰੁੱਤਾਂ ਆ ਗਈਆਂ ਟਾਹਣੀ ਤੇ ਫੁੱਲ ਲੱਗਣ ਦੀਆਂ।
ਕਿਆ ਬਾਤ ਹੈ
ਰੁੱਤਾਂ ਆ ਗਈਆਂ ਟਾਹਣੀ ਤੇ ਫੁੱਲ। ਆ ਕੱਤੋ ਤੁਸੀਂ ਕੱਤੋ, ਇਹ ਤਾਂ ਕਮਲੀ ਏ ਫੱਤੋ, ਇਹਨੂੰ ਹਾਲੇ ਨੀ ਧਿਆਨ ਕਿਸੇ ਦਾਜ ਦਾ ਨੀ। ਕੱਤੋ ਤੁਸੀਂ ਕੱਤੋ, ਇਹ ਤਾਂ ਕਮਲੀ ਏ ਫੱਤੋ, ਇਹਨੂੰ ਹਾਲੇ ਨੀ ਧਿਆਨ ਕਿਸੇ।